ਆ ਵੀ ਰਾਜੂ ਸਕੀਮੀ ਸਕੀਮੀ, ਹੁਣ ਦੋ ਦਿਨਾਂ ਦੀਆਂ ਤੈਨੂੰ ਦੇਤੀਆਂ ਛੁੱਟੀਆਂ, ਰੈਸਟ ਲਿਆ ਤੂੰ ਮਾਰ। ਹੁਣ ਆਹ ਢੋਲਕੀਆਂ ਪਈਆਂ ਦੋ ਤੇ ਚੱਕ ਲਾ ਕੰਮ, ਇੱਕ ਡਾਊਨ ਹੋ ਜੇ ਦੂਜੀ ਚੱਕ ਲਿਆ ਕਰ ਤੇ ਸੁੰਡੀ ਨਹੀਂ ਰਹਿਣੀ ਚਾਹੀਦੀ।
ਸੁੰਡੀ ਦਾ ਤਾਂ ਪਤਾ ਨਹੀਂ ਚਾਚਾ, ਪਰ ਮੈਂ ਨਹੀਂ ਰਹਿੰਦਾ, ਮੇਰਾ ਜਵਾਬ ਆ, ਮੈਂ ਸਪਰੇਅ ਨਹੀਂ ਕਰਦਾ।
ਹਾਂ ਯਾਰ ਕਿਉਂ ਨਹੀਂ, ਤੈਨੂੰ ਲਾਇਆ ਕਾਹਦੇ ਵਾਸਤੇ ਆ ਫਿਰ?
ਤੇ ਜਦੋਂ ਤੁਸੀਂ ਲਾਉਣਾ ਤਾਂ ਉਦੋਂ ਤੁਸੀਂ ਹੋਰ ਹੁੰਦੇ ਆ, ਜਦੋਂ ਮੇਰੇ ਅੱਗੇ ਨੂੰ ਫਸਾ ਲੈਂਦੇ ਆ ਉਦੋਂ ਤੁਸੀਂ ਬਣ ਜਾਂਦੇ ਆ ਹੋਰ।
ਯਾਰ ਹੋਰ ਕੀ ਰਾਜੂ ਯਾਰ, ਤੈਨੂੰ ਕੀ ਕਿਹਾ ਸਕੀਮੀ ਦੱਸ।
ਕਿਹਾ ਕਿ ਜਦੋਂ ਮੈਨੂੰ ਲਾਉਣਾ ਸੀ ਉਦੋਂ ਮੇਰੇ ਕੋਲ ਜਾਂਦਾ ਸੀ ਗੰਦਾ ਜਿਹਾ ਟੁੱਟਾ ਜਿਹਾ ਮੋਟਰਸਾਈਕਲ ਲੈ ਕੇ ਵੀ ਰਾਜੂ ਤੂੰ ਆਪਣੇ ਲੱਗ।
ਹਾਂ
ਮੈਂ ਕਿਹਾ ਸੀ ਨਹੀਂ ਚਾਚਾ, ਮੈਂ ਕਿਸੇ ਹੋਰ ਤੇ ਲੱਗਦਾ। ਤੇ ਕਹਿੰਦੇ ਨਹੀਂ, ਸਾਡੇ ਲੱਗ, ਸਾਡੇ ਲੱਗ। ਮੈਂ ਲਾ ਲਿਆ।
ਉਹ ਫਿਰ ਕੰਮ ਵਾਲਾ ਬੰਦਾ ਸੀ ਤੂੰ, ਉਸ ਨਾਲੇ ਮੈਂ ਕਿਹਾ ਸਕੀਮਾਂ ਲਿਆ ਕਰਾਂਗੇ।
ਨਹੀਂ, ਆਪਣੀਆਂ ਆਪਣੀਆਂ ਗੱਲਾਂ ਕੀ ਹੋਈਆਂ ਸੀ? ਤੂੰ ਗੱਲਾਂ ਤੇ ਆ ਤੂੰ ਆਪਣੇ।
ਕੀ ਗੱਲਾਂ ਹੋਈਆਂ ਦੱਸ।
ਤੂੰ ਕਹਿੰਦਾ ਸੀ ਚੰਗਾ ਤੈਨੂੰ ਮੋਟਰਸਾਈਕਲ ਦੇਵਾਂਗੇ, ਇੱਕ ਟਰੈਡ ਦੇਵਾਂਗੇ, ਟਰੈਡ ਦੇ ਡਿੱਕ ਲਵਾ ਕੇ ਦੇਵਾਂਗੇ, ਕਾਲਾ ਤੈਨੂੰ ਕੁੜਤਾ ਪਜਾਮਾ ਸਵਾ ਕੇ ਦੇਵਾਂਗੇ, ਚਿੱਟਾ ਡੱਬੀਦਾਰ ਪਰਨਾ, ਇੱਕ ਮੌਸਮ ਰੋਡ, ਇੱਕ ਟਰੈਕਟਰ ਤੇ ਵੱਡਾ ਸੀਸਾ।
ਹਾਂ ਤੇ ਤੇ ਦੇਵਾਂਗੇ ਤੈਨੂੰ, ਤੈਨੂੰ ਦੇਵਾਂਗੇ ਫਿਰ ਕੋਈ ਪਾ ਫਸਲ ਫੁਸਲ ਨਰਮਾ ਨੁਰਮਾ ਚੱਕਾਂਗੇ, ਫਿਰ ਤੈਨੂੰ ਸਾਰਾ ਕੁਝ ਹੀ ਦੇਵਾਂਗੇ।
ਮੇਰਾ ਦੇ ਤਾਂ ਮੈਨੂੰ ਤਾਂ ਮੈਨੂੰ ਮੈਨੂੰ ਤਾਂ ਤੂੰ ਕਹਿੰਦਾ ਸੀ ਉੱਤੇ ਬੰਦੇ ਦੇ ਉੱਤੇ ਗੇੜਾ ਹੀ ਮਾਰਨਾ, ਤੇ ਮੈਨੂੰ ਤਾਂ ਇੱਥੇ ਬੰਦਾ ਦੀਂਦਾ ਨਹੀਂ, ਕੱਲਾ ਫਿਰਦਾ ਹੀ ਮੈਂ ਹੀ ਮੈਂ ਹੀ ਆ।
ਚੱਲ ਕੋ- ਉਹ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਉਹ ਤੈਨੂੰ ਉਹ ਤੈਨੂੰ ਸਾਰਾ ਕੁਝ ਦੇਵਾਂਗੇ, ਸਾਰਾ ਕੁਝ ਦੇਵਾਂਗੇ।
ਸਪਰੇਅ ਕਰ ਕਰਕੇ ਮੈਂ ਤਾਂ ਅੱਧਾ ਰਹਿ ਗਿਆ, ਮਾਰਨਾ ਮੈਨੂੰ।
ਹੁਣ ਤੂੰ ਚੱਕ ਦੇ ਸਪਰੇਅ ਨੂੰ।
ਸਪਰੇਅ ਸੁਪਰੂ ਮੇਰੇ ਤੋਂ ਨਹੀਂ ਹੁੰਦੀ ਚਾਚਾ, ਮੇਰਾ ਜਵਾਬ। ਮੈਂ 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 ਤਾਂ ਤੇਰੇ ਸਵਰਾਜ ਤੋਂ ਚੰਗਾ, ਉਹ ਬੋਥੀ ਵੇਖੀ ਮੈਨੂੰ ਤਾਂ।
Why are you running?